ਅੱਜ ਜਿੱਥੇ ਦੇਸ਼ ਭਰ ਦੇ ਵਿੱਚ ਮਹਾ ਸ਼ਿਵਰਾਤਰੀ ਦਾ ਪਵਿੱਤਰ ਤਿਉਹਾਰ ਬੜੀ ਹੀ ਧੂਮਧਾਮ ਦੇ ਨਾਲ ਮਨਾਇਆ ਜਾ ਰਿਹਾ, ਤਾਂ ਉੱਥੇ ਹੀ ਪੰਜਾਬ ਦੇ ਵਿੱਚ ਵੀ ਪੁਲਿਸ ਦੇ ਵੱਲੋਂ ਸੁਰੱਖਿਆ ਦੇ ਪੁਖਤਾ ਪ੍ਰਬੰਧ ਕੀਤੇ ਗਏ ਨੇ। ਇਸੇ ਤਹਿਤ ਹੀ ਮੋਰਿੰਡਾ ਪੁਲਿਸ ਦੇ ਵੱਲੋਂ ਤਿਉਹਾਰਾਂ ਦੇ ਮੱਦੇਨਜ਼ਰ ਡੀਐਸਪੀ ਜੇਪੀ ਸਿੰਘ ਦੀ ਅਗਵਾਈ ਵਿੱਚ ਆਰਏਐਫ ਦੀ ਟੀਮ ਦੇ ਨਾਲ, ਜਿਸ ਦੀ ਅਗਵਾਈ ਸਹਾਇਕ ਕਮਾਂਡੈਂਟ ਰਾਜਵੀਰ ਸਿੰਘ ਕਰ ਰਹੇ ਸਨ, ਦੀ ਸਮੁੱਚੀ ਟੀਮ ਦੇ ਵੱਲੋਂ ਸ਼ਹਿਰ ਵਿੱਚ ਫਲੈਗ ਮਾਰਚ ਕੀਤਾ ਗਿਆ। ਇਸ ਮੌਕੇ ਡੀਐਸਪੀ ਜੇਪੀ ਸਿੰਘ ਨੇ ਮਹਾਸ਼ਿਵਰਾਤਰੀ ਦੇ ਮੌਕੇ ਤੇ ਸਮੂਹ ਦੇਸ਼ ਵਾਸੀਆਂ ਨੂੰ ਜੇ ਵਧਾਈਆਂ ਦਿੱਤੀਆਂ ਤੇ ਨਾਲ ਹੀ ਨਾਲ
ਦੇਖੋ ਜੀ, ਅੱਜ ਤਾਂ ਇੱਕ ਪਹਿਲਾਂ ਸ਼ਿਵਰਾਤਰੀ ਦਾ ਤਿਉਹਾਰ ਆ। ਸਾਰੀ ਜ- ਆਮ ਪਬਲਿਕ ਨੂੰ ਮੈਂ ਦਿਲ ਦੀ ਗਹਿਰਾਈਆਂ ਤੋਂ ਮੁਬਾਰਕਬਾਦ ਦਿੰਦਾ, ਕਿਉਂਕਿ ਸਾਡੇ ਹਿੰਦੂ ਸਮਾਜ ਦਾ ਇੱਕ ਬਹੁਤ ਇਤਿਹਾਸਕ ਦਿਨ ਆ। ਸੈਕੰਡਲੀ, ਸਾਡੀ ਡਿਸਟ੍ਰਿਕਟ ਦੇ ਵਿੱਚ ਸਾਡੇ ਡੀਐਸਪੀ ਸਾਹਿਬਾਨ ਆਰਏਐਫ ਤੋਂ ਆਪਣੀ ਕੋ ਟੀਮ ਦੇ ਨਾਲ ਆਏ ਨੇ। ਇਹ ਐਮਐਚ ਅਥਾਰਟੀ ਵੱਲੋਂ ਡਿਪਲੋਇਮੈਂਟ ਹੋ ਰਹੀ ਇਹਨਾਂ ਦੀ, ਸੋ that ਕਿਸੇ ਵੀ ਸੈਂਸਿਟਿਵ ਪੁਆਇੰਟ ਨੂੰ ਇਹ ਕਵਰ ਕਰਨਗੇ। ਕਿਤੇ ਕੋਈ ਅਣਸੁਖਾਵੀਂ ਵਾਰਦਾਤ ਹੁੰਦੀ ਆ ਤੇ ਇਮੀਡੀਏਟ ਆ ਕੇ ਸਾਡੇ ਨਾਲ ਕੋਆਪਰੇਟ ਕਰਕੇ ਉਸ ਤੇ ਜਗ੍ਹਾ ਦਾ ਜਾਇਜ਼ਾ ਲੈ ਕੇ ਐਕਸ਼ਨ ਕੀਤਾ ਜਾਵੇਗਾ। ਇਹ ਸਾਡੇ ਕੋਲ ਵੈਸੇ ਅੱਜ ਅ, ਉਹਦੇ ਲਈ ਵਿਜ਼ਿਟ ਕਰਨ ਲਈ ਆਏ ਨੇ। ਲੋਕਾਂ ਨੂੰ ਇਹ ਸੰਦੇਸ਼ ਦੇਣਾ ਚਾਹੁੰਦੇ ਆ ਵੀ ਤਿਉਹਾਰ ਜਿਹੜਾ ਅੱਜ ਬੜਾ ਸ਼ਾਂਤਮਈ ਤਰੀਕੇ ਨਾਲ ਮਨਾਇਆ ਜਾਵੇ, ਕਿਸੇ ਵੀ ਅਣਸੁਖਾਵੀਂ ਵਾਰਦਾਤ ਨੂੰ ਨਾ ਅੰਜਾਮ ਦਿੱਤਾ ਜਾਵੇ। ਅਗਰ ਕਿਸੇ ਨੂੰ ਕੋਈ ਇਨਫੋਰਮੇਸ਼ਨ ਮਿਲਦੀ ਆ, ਉਹਦੇ ਰਿਗਾਰਡਿੰਗ ਸਾਡੇ ਨਾਲ ਕੰਟੈਕਟ ਕੀਤਾ ਜਾਵੇ, ਸੋ that ਅਸੀਂ ਉਸ ਨੂੰ ਅਕੋਰਡਿੰਗ ਟੂ ਲਾ ਉਹਨੂੰ ਹੈਂਡਲ ਕਰ ਸਕੀਏ।
ਦੱਸ ਦਈਏ ਕਿ ਫਲੈਗ ਮਾਰਚ ਸਥਾਨਕ ਵਿਸ਼ਵਕਰਮਾ ਚੌਂਕ ਤੋਂ ਸ਼ੁਰੂ ਹੋ ਕੇ ਸ਼ਹਿਰ ਦੇ ਵੱਖ-ਵੱਖ ਬਾਜ਼ਾਰਾਂ ਤੇ ਮੰਦਰਾਂ ਤੋਂ ਹੁੰਦੇ ਹੋਏ ਵਾਪਸ ਪੁਲਿਸ ਥਾਣੇ ਜਾ ਕੇ ਸਮਾਪਤ ਹੋਇਆ। ਇਸ ਮੌਕੇ ਡੀਐਸਪੀ ਜੇਪੀ ਸਿੰਘ, ਸਹਾਇਕ ਕਮਾਂਡੈਂਟ ਰਾਜਵੀਰ ਸਿੰਘ, ਆਰਏਐਫ ਪੁਲਿਸ ਥਾਣਾ ਸਿਟੀ ਦੇ ਐਸਐਚਓ ਇੰਸਪੈਕਟਰ ਹਰਜਿੰਦਰ ਸਿੰਘ, ਪੁਲਿਸ ਥਾਣਾ ਸਦਰ ਦੇ S H O inspector Shavinder Singh, traffic incharge Malkit Singh, A S I Vishal Sharma, Pritpal Singh ਅਤੇ ਹੋਰ ਪੁਲਿਸ ਅਧਿਕਾਰੀ ਵੀ ਸ਼ਾਮਿਲ ਸਨ। Jagbani ਟੀਵੀ ਦੇ ਲਈ ਮੋਰਿੰਡਾ ਤੋਂ ਅਮਰਜੀਤ ਧੀਮਾਨ ਦੀ ਰਿਪੋਰਟ।